ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗਗਨਦੀਪ ਕੋਲ ਪਹੁੰਚ ਚੁੱਕੇ ਜੀ ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਇਹਨਾਂ ਕੋਲ ਛੇ ਸੱਤ ਦੇ ਲਾਗੇ ਪਸ਼ੂ ਸੇਲ ਹੈ, ਨਾਲ ਇੱਕ ਗਾਂ ਵੀ ਲੈ ਕੇ ਨੇ ਵੀਰ ਉਹਨਾਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਬਾਈ ਨੇ ਬਾਹਰ ਗਏ ਅੱਜ?
ਹਾਂਜੀ ਹਾਂਜੀ, ਉਹ ਗਏ ਜੇ ਮੱਝਾਂ ਮੁੱਝਾਂ ਵੇਖਣੀ।
ਚਲੋ ਚਲੋ ਚਲੋ, ਤੇ
ਹਾਂਜੀ ਹਾਂਜੀ, ਤੇ ਅੱਜ ਆਪਣੇ ਕੋਲ ਤਿੰਨ ਝੋਟੀਆਂ ਸੂਈਆਂ ਜਿਹੜੀਆਂ ਪਾਉਣੀਆਂ, ਇੱਕ ਵੱਛੀ ਸੂਈ ਬੜੀ ਚੰਗੀ।
ਠੀਕ ਠੀਕ ਆ, ਚਲੋ ਕਰੀਏ ਸ਼ੁਰੂ ਜੀ, ਆ ਜਾਓ ਫਿਰ।
ਹਾਂਜੀ ਹਾਂਜੀ, ਚਲੋ ਜੀ ਕਰ ਲਓ।
ਇਹਨੂੰ ਕਿੰਨਾ ਟਾਈਮ ਹੋਇਆ ਸੀ ਜੀ ਨੂੰ?
ਆ ਇੱਥੋਂ ਇਹਨੂੰ ਭਾਜੀ ਹੁਣ ਦਸ ਦਿਨ ਹੋਈ ਚੱਲੇ ਜੀ ਸੂਈ ਨੂੰ ਆ ਝੋਟੀ ਨੂੰ।
ਅੱਛਾ, ਦਸ ਦਿਨ ਹੋ ਜਾਏ, ਠੀਕ ਆ।
ਹਾਂਜੀ,
ਹੁਣ ਇਸ ਟਾਈਮ ਦੁੱਧ ਬਾਜੀ ਕਿੰਨਾ?
ਇਸ ਟਾਈਮ ਪੰਦਰਾਂ ਚੌਦਾਂ ਕਿਲੋ ਬੋਲਾ ਤਿਆਰ ਜੀ ਉਧਰੋਂ।
ਚੌਦਾਂ ਪੰਦਰਾਂ ਕਿਲੋ ਇਸ ਟਾਈਮ ਬੋਲਾ ਤਿਆਰ ਆ।
ਹਾਂਜੀ, ਇਹ ਦੁੱਧ ਦੁੱਧ ਤਿਆਰ ਹੈ ਹੁਣ ਇਸ ਟਾਈਮ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ।
ਤੇ ਠੀਕ ਹੈ, ਦੁੱਧ ਆ, ਦੁੱਧ ਆ ਨਾ।
ਹਾਂਜੀ, ਦੁੱਧ ਬਣ ਗਿਆ।
ਤੇ ਤੋਰੋ।
ਤੇ ਬਾਕੀ ਬਹੁਤ ਚੰਗੀ ਝੋਟੀ, ਬੜੀ ਚੰਗੀ ਆ।
ਬੱਚਾ ਮਰ ਗਈ ਆ ਗਿਆ ਬਾਈ ਜੀ, ਕੱਟਾ ਮਗਰ ਆ ਗਿਆ।
ਬੱਚਾ ਇਹਦੇ ਮਗਰ ਕੱਟਾ ਜੀ। ਹਾਂ, ਦੋ ਕੱਟੀਆਂ ਤੇ ਇਹਦੇ ਮਗਰ ਕੱਟਾ।
ਅੱਛਾ, ਚੁਆਈ ਚੁਆਈ ਵਧੀਆ।
ਹਾਂਜੀ, ਕੱਟਾ ਬੜਾ ਚੰਗਾ, ਬਹੁਤ ਸੋਹਣੀ ਚਵਾਈ। ਮੈਂ ਕਹਿਣਾ ਵੀ ਝੋਟੀ ਵੀ ਪੂਰੀ ਸ਼ਕੀਨ ਤੇ ਦੁੱਧ ਵੀ ਪੰਦਰਾਂ ਸੋਲਾਂ ਕਿਲੋ।
ਹਾਂ, ਨਹੀਂ ਨਹੀਂ, ਚੰਗੀ ਚੰਗੀ ਮੈਂ ਹਨਾ, ਥਾਣੀ ਬਹੁਤ ਸੋਹਣਾ ਲੱਗਾ।
ਹਾਂਜੀ ਹਾਂਜੀ, ਬਹੁਤ ਸੋਹਣਾ ਥਣ ਚੱਡਾ, ਬਹੁਤ ਸੋਹਣਾ ਦੁੱਧ ਵਾਲੀ ਮੈਂ ਆ ਤੇ ਪਤਾ ਲੱਗਦਾ ਤੁਹਾਡੇ ਸਾਹਮਣੇ ਵੇਖਣ ਤੇ ਹੀ।
ਬਿਲਕੁਲ।
ਹਾਂਜੀ, ਅਜੇ ਥੋੜਾ ਜਿਹਾ ਨਾ ਡਰਦੀ ਆ। ਆ ਜਾ ਆ ਜਾ,
ਆ ਜਾਓ ਆ ਜਾਓ,
ਥੋੜਾ ਜਿਹਾ ਡਰਦੀ ਮਾੜਾ ਜਿਹਾ। ਆ ਜਾ ਆ ਜਾ ਆ ਜਾ, ਹੌਲੀ ਹੌਲੀ।
ਬੋਲੋ ਜੀ ਫਿਰ ਮੁੱਲ ਇਹਦਾ।
ਮੁੱਲ ਸੰਦੀਪ ਵੀਰ ਇਹਦਾ ਭਾਵੇਂ ਜਿੱਦਾਂ ਮਰਜ਼ੀ ਡੇਢ ਕਰਾਈ ਜਾਓ, ਇਹ ਝੋਟੀ ਦੇ ਦਾਂਗੇ ਇੱਕ ਪੈਂਤੀ ਦੀ ਦੇ ਦਾਂਗੇ।
ਹਾਂਜੀ,
ਹਾਂ ਨਾ, ਠੀਕ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਰੋਜ਼ ਨੇੜੇ ਕੇ ਵਿਖਾ ਦੇ, ਲੈ ਲਓ ਫਿਰ ਇੱਕ ਵਾਰੀ।
ਲੇਵਾ ਲੂਆ ਵਿਖਾ ਦਿਓ ਇੱਕ ਵਾਰੀ ਮਾੜਾ ਜਿਹਾ ਝੋਟੀ ਦਾ। ਝੋਟੀ ਲੇਵੇ ਦੀ ਬਹੁਤ ਸਾਫ ਆ, ਦੁੱਧ ਵਾਲੀ ਝੋਟੀ।
ਹਾਂ ਚਲੋ ਠੀਕ ਆ, ਠੀਕ।
ਹਾਂਜੀ, ਅੱਗੇ ਆ ਝੋਟੀ ਵੱਡੀ, ਠੀਕ ਹੈ, ਦੂਜਾ ਸੂਆ ਜੀ, ਠੀਕ ਹੈ।
ਤੇ ਆਹ ਜੀ, ਹਾਂ
ਦੁੱਧ ਐ ਟਾਈਮ ਤੇ ਬੋਲੇ ਤੋਂ ਹੁਣ ਸਾਫ ਕਰਤੀ ਆ, ਤੇਰਾਂ ਕਿਲੋ ਲਾ ਲਓ, ਬਾਰਾਂ ਕਿਲੋ ਬੋਲਾ ਹੋਊਗਾ ਐ ਟਾਈਮ, ਪੰਜਵਾਂ ਕੁ ਦਿਨ ਹੋ ਗਿਆ ਸੂਈ ਨੂੰ।
ਹੂੰ ਖੋਲੋ ਫਿਰ, ਵੱਡੀ ਝੋਟੀ ਜੀ, ਕਰੋ ਚੈੱਕ।
ਹਾਂਜੀ ਹਾਂਜੀ, ਬਹੁਤ ਵੱਡੀ ਝੋਟੀ ਜੀ। ਹਾਂਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਥਣ ਤੁਹਾਨੂੰ ਬੜਾ ਜ਼ਬਰਦਸਤ ਲੱਗਾ। ਹੂੰ ਹੂੰ
ਹਾਂ, ਕੋਈ ਝੋਟੀ ਨੂੰ ਟਾਈਮ ਨਹੀਂ ਜਿਹਨੂੰ ਸੰਦੀਪ ਜੀ ਲੱਗਾ।
ਅੱਛਾ,
ਹਾਂਜੀ ਹਾਂਜੀ, ਤੇ ਦੁੱਧ ਨੂੰ ਵੀ ਬੜੀ ਚੰਗੀ, ਬਹੁਤਾ ਨਹੀਂ ਤੇ ਸੋਲਾਂ ਸਤਾਰਾਂ ਕਿਲੋ ਜੇ ਦੁੱਧ ਨਾ ਚਵਾਏ ਮੱਝ ਤੇ ਗੱਲ ਕਰਨ, ਦੁੱਧ ਦੁੱਧ ਨੂੰ ਬਹੁਤ ਚੰਗੀ ਝੋਟੀ ਨਿਕਲੂ।
ਸਿੰਗਲ ਹੱਡੀ ਹਨਾ, ਠੀਕ ਆ।
ਉਦਾਂ ਵੀ ਬਹੁਤ ਵੱਡੀ, ਕੱਦ ਕਾਠ ਬੜਾ,
ਚੁਆਈ ਵਧੀਆ ਅੰਜ
ਚਵਾਈ ਬੜੀ ਪੋਲੀ ਜੀ। ਵੇਖੋ ਕੱਦ ਕਾਠ ਚੈੱਕ ਕਰਾਓ ਮਾੜਾ ਜਿਹਾ ਮੱਝ ਦਾ।
ਤੇ ਕੱਦ ਕੱਦ ਨੂੰ ਬਹੁਤ ਵੱਡੀ ਝੋਟੀ ਆ।
ਹੈਂ, ਆਹੋ ਵੇਖ ਲਓ ਕੱਦ ਕਾਠ ਦਾ ਵੀ ਪੂਰਾ, ਐਵੇਂ ਕਹਿਣ ਦੀ ਗੱਲ ਨਹੀਂ, ਡੰਗਰ ਦਾ ਜਿਹਨੇ ਦੁੱਧ ਵੀ ਉਹਨੇ ਕੱਢਣਾ ਜਿਹੜਾ ਕੱਦ ਕਾਠ ਵਾਲਾ ਡੰਗਰ ਆ।
ਹਾਂ ਬਸ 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 ਬਸ।
ਹਾਂਜੀ, ਇਹਦੇ ਮਗਰ ਕੱਟੀ ਜੀ।
ਇਹਦਾ ਮੁੱਲ?
ਇਹਦਾ ਮੁੱਲ ਸੰਦੀਪ ਜੀ ਉਦਾਂ ਦੇ ਇੱਕ ਸੱਤਰ ਕਰੀ ਜਾਈਏ, ਸੱਠ ਕਰੀ ਜਾਈਏ, ਪਚਵੰਜਾ ਦੀ ਹਾਂ ਨਾ ਦੇ ਦਾਂਗੇ ਝੋਟੀ, ਇੱਕ ਪਚਵੰਜਾ ਦੀ ਦੇ ਦਾਂਗੇ ਹਾਂ ਨਾ।
ਹਾਂ, ਇੱਕ ਪਚਵੰਜਾ ਦੀ। ਚਲੋ ਠੀਕ ਆ,
ਹਾਂਜੀ, ਅੱਗੇ ਆ ਜੇ ਝੋਟੀ ਪਹਿਲਾ ਸੂਆ ਜੀ, ਚੌਗੀ ਜੀ ਮੂੰਹ, ਐ ਟਾਈਮ ਇਹਦੇ ਥੱਲੇ ਬੋਲਾ ਹੀ ਗਿਆਰਾਂ ਬਾਰਾਂ ਕਿਲੋ ਜੀ, ਬਹੁਤਾ ਨਹੀਂ ਤੇਰਾਂ ਚੌਦਾਂ ਕਿਲੋ ਨਹੀਂ ਤੇ ਤੇਰਾਂ ਕਿਲੋ ਦੁੱਧ ਬੜੇ ਅਰਮਾਨ ਨਾਲ ਚਵਾਊਗੀ ਆਸ ਜੀ।
ਠੀਕ ਆ। ਦੋਰੋ ਲੋ ਜੀ, ਗਿਆਰਾਂ ਬਾਰਾਂ ਕਿਲੋ ਇਸ ਟਾਈਮ ਬੋਲਾ ਹੀ ਆ, ਤੇਰਾਂ ਕਿਲੋ ਹਨਾ।
ਹਾਂਜੀ,
ਉਧਰ ਨੂੰ ਕੱਢ ਲੈ, ਚਲੋ ਲੈ ਚਲੋ, ਲੈ ਚਲੋ, ਕੋਈ ਉਹ ਤਾਂ ਬੁੜੀਆਂ
ਕੋਈ ਐ ਨੂੰ ਕੱਢ ਲੈ ਇਹਨੂੰ ਵੀ ਥਣ ਥੁਣ ਵੇਖੋ ਸੰਦੀਪ ਜੀ, ਬੜਾ ਸਪੈਸ਼ਲ ਲੱਗਾ ਜੀ।
ਨਹੀਂ ਚੰਗਾ ਲੱਗਾ ਇਸ ਨੂੰ।
ਹਾਂਜੀ ਹਾਂਜੀ, ਤੇ ਝੋਟੀ ਪੂਰੀ ਸ਼ਕੀਨ ਆ,
ਹੂੰ
ਲੇਵੇ ਲੂਵੇ ਦੀ ਵੇਖੋ ਕਿੱਡੀ ਸਾਫ ਆ।
ਆ ਜਾਓ,
ਅਜੇ ਚਾਰ ਦੰਦ ਜੇ ਕੱਟੀਏ ਤੇ ਕੱਦ ਕਾਠ ਵੇਖ ਲਓ ਵੱਡੀਆਂ ਮਈਆਂ ਜਿੱਡਾ ਜੀ। ਤੇ ਰੇਟ ਵੀ ਸੰਦੀਪ ਜੀ ਬੜਾ ਜਾਇਜ਼ ਜੀ ਇਹਦਾ,
ਠੀਕ ਆ।
ਉਹ ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ।
ਕਿੰਨਾ ਜੀ?
ਹਾਂਜੀ, ਇਹਦਾ ਸੰਦੀਪ ਜੀ ਮੁੱਲ ਤੇ ਉਦਾਂ ਸਵਾ ਡੇਢ ਕਰਨ, ਦੱਸੋ ਕੀ ਕਿੰਨੇ ਦੀ ਦੇ ਦਈਏ, ਤੁਸੀਂ ਦੱਸ ਦਿਓ।
ਕਿੰਨਾ? ਹਾਂ,
ਚਲੋ
ਤੁਸੀਂ ਦੱਸੋ,
ਇੱਕ ਪੰਦਰਾਂ ਦੇ ਦਈਏ, ਚਲੋ ਦਸ ਦੀ ਦੇ ਦਾਂਗੇ, ਹੋਰ ਦੱਸੋ।
ਕਰ ਦੋ ਮਾਨਦਾ ਜਨਾਬ।
ਇੱਕ ਦਸ ਦੀ ਦੇ ਦਾਂਗੇ ਝੋਟੀ।
ਠੀਕ ਆ, ਠੀਕ ਆ, ਬਿਲਕੁਲ।
ਹਾਂਜੀ, ਅੱਗੇ ਵੱਛੀ ਹੋਰ ਛੇ ਦੰਦ ਵੱਛੀ ਜੇ, ਸੂਆ ਦੂਜਾ, ਨਹੀਂ ਸੂਈ ਸੂਪੀ ਜੇ, ਰਾਤ ਦੀ ਸੂਈ ਜੇ।
ਗੱਬਣਾ ਸੂਈ ਮਗਰੇ ਵੱਛੀ ਆ ਨਾ, ਮਗਰੇ ਵੱਛੀ ਬਹੁਤ ਸੋਹਣੀ ਆ ਗਈ ਆ।
ਹਾਂਜੀ, ਮਗਰ ਵੀ ਵੱਛੀ ਬੜੀ ਸੋਹਣੀ ਦਿੱਤੀ ਜੇ। ਹਾਂਜੀ, ਬਹੁਤ ਸੋਹਣੀ ਵੱਛੀ ਦਿੱਤੀ ਜੇ।
ਤੇ ਕਿੰਨਾ ਦੁੱਧ ਕਰੂਗੀ ਜੀ ਇਹ?
ਇਹ ਨਾ ਸੰਦੀਪ ਜੀ ਛੱਬੀ ਸਤਾਈ ਕਿਲੋ ਪਹਿਲੇ ਸੂਏ ਵੈੜ ਨੇ ਦੁੱਧ ਚਵਾਇਆ ਜੀ।
ਛੱਬੀ ਸਤਾਈ ਕਿਲੋ ਹੈ।
ਹਾਂਜੀ ਹਾਂਜੀ, ਇਹਨੂੰ ਵੱਛੀ ਨੂੰ ਤੀਹ ਕਿਲੋ ਦੁੱਧ ਕੀਆਂ ਦਾ ਤੁਸੀਂ ਸਿਆਣੇ ਜੀ, ਤੇ ਕਿਸੇ ਗੱਲੋਂ ਵੀ ਨਹੀਂ ਖੁੰਜੀ, ਸਾਰੇ ਹੀ ਅੱਖਰ ਚੰਗੇ ਵੱਛੀ ਦੇ, ਸੋਹਣੀ ਸੁਨੱਖੀ ਪੂਰੀ ਵੇਖ ਲਓ, ਤੇ ਕੱਦ ਕਾਠ ਵੀ ਲੱਤ ਲੁੱਤ ਵੀ ਪੂਰੀ ਸਿੱਧੀ ਆ, ਤੇ ਆਪ ਵੀ ਗਾਡਰ ਨੂੰ ਸਿੱਧੀ ਵੱਛੀ ਆ।
ਹੂੰ ਹੂੰ ਠੀਕ ਆ। ਹਾਂ, ਆ ਜਾਓ, ਆ ਜਾਓ, ਆ ਜਾਓ,
ਇੱਕ ਵਾਰੀ ਬੂਥੀ ਬਾਥੀ ਵਿਖਾਓ ਇਹਦੀ, ਬਾਅਦ ਕਿੱਡੀ ਸਪੈਸ਼ਲ ਲੱਗੀ ਜੀ ਵੇਖੋ। ਹੈਂ, ਥਣ ਵੇਖੋ ਫਿਰ ਕਿੱਡਾ ਸੋਹਣਾ ਵੱਛੀ ਨੂੰ ਲੱਗਾ।
ਆ ਜਾਓ।
ਹੌਲੀ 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 ਪੁੱਤ।
ਕਹਿੰਦਾ ਫਿਰ ਮੁੱਲ ਕੀ ਬਈ?
ਵੱਛੀ ਸੰਦੀਪ ਜੀ ਪਿਆਰੀ ਬੜੀ ਆ, ਤੁਸੀਂ ਦੱਸ ਦਿਓ ਮੁੱਲ ਕੀ ਕਰੀਏ ਹੁਣ ਤੁਹਾਡੇ ਸਾਹਮਣੇ, ਕੀ ਮੁੱਲ ਗਾਈਆਂ ਦੇ ਤੁਹਾਨੂੰ ਪਤਾ ਅੱਗ ਲੱਗੀ ਜੇ ਆ ਟਾਈਮ ਬਾਹਰ।
ਹਾਂ, ਨਹੀਂ ਦੱਸੋ ਫਿਰ ਤੁਸੀਂ,
ਮੁੱਲ ਤੇ ਉਹਦਾ ਸੰਦੀਪ ਜੀ ਇੱਕ ਦਸ ਕਰਨ ਦੇ ਜੀ, ਕਿੰਨੇ ਦੀ ਦੇ ਦਈਏ ਦੱਸੋ ਫਿਰ?
ਦੱਸ ਦਿਓ।
ਲੱਖ ਦੀ ਦੇ ਦਈਏ ਪੂਰੇ ਦੀ?
ਚਲੋ ਪੰਜ ਛੱਡ ਦਿਓ,
ਚਲੋ ਪਚਾਨਵੇਂ ਦੀ, ਜਾਓ ਨੱਬੇ ਦੀ ਦੇ ਦਾਂਗੇ। ਹਾਂ, ਨੱਬੇ ਦੀ ਦੇ ਦਾਂਗੇ।
ਨੱਬੇ ਹਜ਼ਾਰ ਜਾਨ ਜਾਨ ਨੱਬੇ ਹਜ਼ਾਰ।
ਮਗਰ ਵੀ ਵੱਛੀ ਜੀ ਵੇਖ ਲਓ ਕਿੱਡੀ ਸੋਹਣੀ ਆ।
ਚਲੋ ਲਓ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ।
ਹਾਂਜੀ, ਤਸੱਲੀ ਭਾਵੇਂ ਵੀਰ ਜੀ ਚਾਰ ਡੰਗ ਕਰੋ ਆਣ ਕੇ, ਆਪਾਂ ਦੁੱਧ ਦਾ ਨੀ ਝੂਠ ਨਿਕਲੂਗਾ, ਭਾਵੇਂ ਦੂਰੋਂ ਕੋਈ ਵੀਰ ਆਏ ਨਾ, ਆਣ ਕੇ ਇੱਥੇ ਰਹਿ ਸਕਦਾ ਇੱਕ ਰਾਤ, ਆਪਣੀ ਤਸੱਲੀ ਕਰੇ, ਕੋਈ ਚੱਕਰ ਨਹੀਂ।
ਹਾਂਜੀ, ਚਲੋ ਠੀਕ ਆ,
ਹਾਂਜੀ ਹਾਂਜੀ, ਬਾਕੀ ਵੀਰ ਜੀ ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ, ਝੰਜੀਆਂ ਪਿੰਡ ਹੈ, ਲਾਗੇ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ ਆ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।